ਇਉਂ ਮਹਾਰਾਜ ਸਮ ਸਮਝਾਉਂਦੇ ਹਨ, ਦੱਸਦੇ ਹਨ।
ਕੰਧੀ ਉੱਤੈ ਰੁਖੜਾ।
ਸਾਧ ਸੰਗਤ ਜੀ, ਅਗਲੇ ਸ਼ਲੋਕ ਵਿੱਚ ਮਹਾਰਾਜ ਸਰੀਰ ਹੈ ਜਿਹੜਾ ਉਹਦੀ ਨਾਸ਼ਵੰਤਤਾ ਦੱਸਦੇ ਹੈ ਕਿ ਸਰੀਰ ਤਾਂ ਨਾਸ਼ਵੰਤੀ ਹੈ। ਨਾਸ਼ਵੰਤ ਜਣਾਉਂਦੇ ਹੋਏ ਬਚਨ ਉਚਾਰਨ ਕਰਦੇ ਹਨ।
ਕੰਧੀ ਉੱਤੈ ਰੁਖੜਾ।
ਜਿਵੇਂ ਮਹਾਰਾਜ ਕਹਿੰਦੇ ਨਦੀ ਦੇ ਕਿਨਾਰੇ ਦੇ ਉੱਪਰ ਜੋ ਰੁੱਖੜਾ ਹੋਵੇ, ਰੁੱਖ ਹੋਵੇ, ਨਦੀ ਦੇ ਕਿਨਾਰੇ ਤੇ ਜੋ ਸਾਧ ਸੰਗਤ ਜੀ ਰੁੱਖ ਲੱਗਿਆ ਹੋਵੇ, ਕਹਿੰਦੇ ਉਹ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਚਿਰ ਟਿਕ ਜੂਗਾ। ਨਦੀ ਦੇ ਕਿਨਾਰੇ, ਪਾਣੀ ਦੇ ਕਿਨਾਰੇ ਤੇ ਰੁੱਖ ਖੜਾ ਹੋਵੇ, ਮਹਾਰਾਜ ਦ੍ਰਿਸ਼ਟਾਂਤ ਦੇ ਕੇ ਦੱਸਦੇ ਹੈ ਭਾਈ ਉਹਦੀ ਕੀ ਮਨਿਆਦ ਹੈ। ਇਸੇ ਪ੍ਰਕਾਰ ਕਹਿੰਦੇ ਜਿਵੇਂ ਕੰਧੀ ਦੇ ਉੱਪਰ, ਨਦੀ ਦੇ ਕਿਨਾਰੇ ਦੇ ਉੱਪਰ ਰੁੱਖੜਾ ਰੁੱਖ ਦਰਖਤ ਖੜਾ ਹੋਵੇ।
ਕਿਚਰਕ ਬੰਨੈ ਧੀਰ, ਕਿਚਰ ਕਿਚਰਕ ਬੰਨੈ ਧੀਰ।
ਕਿਚਰਕ ਕਿਚਰਕ ਆਖਣ ਲੱਗੇ ਨੇ ਕਿਚਰਕ ਬੰਨੈ ਧੀਰ, ਕਿੰਨਾ ਕੁ ਚਿਰ ਕਹਿੰਦੇ ਧੀਰਜ ਬੰਨ ਲਊਗਾ, ਭਾਵ ਕਿੰਨਾ ਕੁ ਚਿਰ ਖੜ ਜੂਗਾ ਉੱਥੇ ਦਰਖਤ। ਜਦੋਂ ਨਦੀ ਦਾ ਪਾਣੀ ਕਿਤੇ ਚੜ੍ਹ ਕੇ ਆਇਆ ਜਾਂ ਉਹ ਵਹਾਅ ਤੇਜ਼ ਹੋਇਆ, ਉਹ ਦਰਖਤ ਨੂੰ ਤਾਂ ਨਾਲ ਹੀ ਪੁੱਟ ਕੇ ਲੈ ਜਾਣਾ ਪਾਣੀ ਨੇ। ਇਸੇ ਪ੍ਰਕਾਰ ਮਹਾਰਾਜ ਦੱਸਦੇ ਹਨ,
ਕੰਧੀ ਉੱਤੈ ਰੁਖੜਾ।
ਇਹ ਸਰੀਰ ਤਾਂ ਨਾਸ਼ਵੰਤੀ ਹੈ। ਮਹਾਰਾਜ ਕਹਿੰਦੇ ਜਿਵੇਂ ਕੋਈ ਨਦੀ ਦੇ ਕਿਨਾਰੇ ਤੇ ਦਰਖਤ ਖੜਾ ਹੋਵੇ, ਇਸੇ ਪ੍ਰਕਾਰ ਕਾਲ ਰੂਪੀ ਨਦੀ ਤੇ ਇਹ ਜੀਵ ਰੂਪੀ ਦਰਖਤ ਭਾਈ ਖੜਾ ਹੈ, ਸਰੀਰ ਖੜਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿੰਨਾ ਕੁ ਚਿਰ ਖੜਾ ਸਕਦਾ ਭਾਈ, ਇੱਕ ਦਿਨ ਮੌਤ ਤਾਂ ਆਉਣੀ ਹੀ ਹੈ। ਇਉਂ ਦ੍ਰਿਸ਼ਟਾਂਤ ਦੇ ਕੇ ਸਤਿਗੁਰੂ ਸਮਝਾਉਂਦੇ ਹਨ।
ਕਿਚਰਕ ਬੰਨੈ ਧੀਰ।
ਕਿੰਨਾ ਕੁ ਚਿਰ ਕਹਿੰਦੇ ਭਾਈ ਇਹ ਟਿਕ ਸਕੂਗਾ ਸਰੀਰ, ਇੱਕ ਦਿਨ ਦੁਨੀਆ ਤੋਂ ਚਲਿਆ ਜਾਏਗਾ। ਮਹਾਰਾਜ ਕਹਿੰਦੇ ਕਾਲ ਨੇ ਤਾਂ ਇੱਕ ਦਿਨ ਖਾਣਾ ਹੀ ਹੈ। ਇਸੇ ਪ੍ਰਕਾਰ ਕਾਲ ਰੂਪੀ ਜਿਹੜੀ ਨਦੀ ਹੈ ਉਹਦੇ ਕਿਨਾਰੇ ਤੇ ਜੀਵ ਰੂਪੀ ਦਰਖਤ ਖੜਾ ਹੈ। ਇਉਂ ਸਤਿਗੁਰੂ ਸਮਝਾਉਂਦੇ ਹਨ ਦ੍ਰਿਸ਼ਟਾਂਤ ਦੇ ਕਰਕੇ।
ਫਰੀਦਾ ਕੱਚੈ ਭਾਂਡੈ ਰਖੀਐ।
ਮਹਾਰਾਜ ਸੱਚੇ ਪਾਤਸ਼ਾਹ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਕਿ ਭਾਈ ਜਿਵੇਂ ਮਿੱਟੀ ਦੇ ਕੱਚੇ ਭਾਂਡੇ ਵਿੱਚ ਜੇਕਰ ਕੋਈ ਪਾਣੀ ਰੱਖਣਾ ਕਰੀਏ,
ਕਿਚਰ ਤਾਈ ਨੀਰ।
ਆਖਣ ਲੱਗੇ ਨੇ ਉਹ ਪਾਣੀ ਕਿੰਨਾ ਕੁ ਚਿਰ ਠਹਿਰ ਸਕਦਾ ਆ, ਟਿਕ ਨਹੀਂ ਸਕਦਾ ਭਾਈ। ਕੱਚਾ ਭਾਂਡਾ ਖਰਕੇ ਉਹ ਇਸੇ ਪ੍ਰਕਾਰ ਉਹ ਜਿਹੜਾ ਪਾਣੀ ਬਾਹਰ ਹੀ ਆ ਜਾਏਗਾ। ਇਉਂ ਮਹਾਰਾਜ ਸਮਝਾਉਂਦੇ ਹਨ, ਇਉਂ ਸਤਿਗੁਰੂ ਜੀ ਦੱਸਦੇ ਹਨ।
ਫਰੀਦਾ ਕੱਚੈ ਭਾਂਡੈ ਰਖੀਐ।
ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਭਾਈ ਫਰੀਦਾ ਕੱਚੈ ਭਾਂਡੈ ਰਖੀਐ। ਇਸੇ ਪ੍ਰਕਾਰ ਇਹ ਜਿਹੜਾ ਪੰਜਾਂ ਤੱਤਾਂ ਦੀ ਮਿੱਟੀ ਤੋਂ ਬਣਿਆ ਹੋਇਆ ਸਰੀਰ ਰੂਪੀ ਕੱਚਾ ਭਾਂਡਾ ਹੈ ਨਾ, ਮਹਾਰਾਜ ਕਹਿੰਦੇ ਇਹਦੇ ਵਿੱਚ ਜਿਹੜੇ ਸਵਾਸ ਹੈ ਉਹ ਪਾਣੀ ਦੀ ਨਿਆਈ ਕਿੰਨਾ ਕੁ ਚਿਰ ਟਿਕਣ ਸਕਣਗੇ, ਨਿਕਲੀ ਹੀ ਜਾਂਦੇ ਐ, ਆਈ ਜਾਂਦੇ ਐ, ਜਾਈ ਜਾਂਦੇ ਐ ਸਵਾਸ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਜਿਵੇਂ ਕੱਚੇ ਭਾਂਡੇ ਵਿੱਚ ਪਾਣੀ ਰੱਖਣਾ ਕਰੀਏ, ਉਹ ਨਾਸ਼ ਉਹ ਨਿਕਲ ਜਾਂਦਾ ਪਾਣੀ ਭਾਈ ਖਤਮ ਹੋ ਜਾਂਦਾ ਏ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਕੱਚੇ ਭਾਂਡੇ ਸਰੀਰ ਵਿੱਚ ਇਹ ਸਵਾਸ ਰੂਪੀ ਪਾਣੀ ਕਿੰਨਾ ਕੁ ਚਿਰ ਟਿਕਣ ਸਕਣਗੇ ਭਾਈ, ਨਹੀਂ ਟਿਕ ਸਕਦੇ, ਇੱਕ ਦਿਨ ਖਤਮ ਹੋ ਜਾਣਗੇ, ਨਾਸ਼ ਹੋ ਜਾਣਗੇ। ਇਉਂ ਸਰੀਰ ਨੂੰ ਨਾਸ਼ਵੰਤ ਜਣਾਉਂਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਬਚਨ ਕਰਦੇ ਹਨ।
ਫਰੀਦਾ ਕੱਚੈ ਭਾਂਡੈ ਰਖੀਐ।
ਮਹਾਰਾਜ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਭਾਈ ਇਹ ਜਿਹੜਾ ਸਰੀਰ ਰੂਪੀ ਕੱਚਾ ਭਾਂਡਾ ਆ, ਇਹਦੇ ਵਿੱਚ ਪਦਾਰਥਾਂ ਨੂੰ ਤੂੰ ਕਿੰਨਾ ਕੁ ਚਿਰ ਰੱਖੇਂਗਾ, ਕਿੰਨੇ ਕੁ ਚਿਰ ਪਦਾਰਥਾਂ ਦੇ ਆਨੰਦ ਮਾਣੇਗਾ? ਮਹਾਰਾਜ ਕਹਿੰਦੇ ਭਾਈ ਨਾਸ਼ਵੰਤ ਹੈ ਪਦਾਰਥ ਤਾਂ, ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ, ਮਿਥਿਆ ਰਥ ਅਸਤੀ ਅਸਬ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ, ਮਿਥਿਆ ਮਿਥਿਆ ਧੋ ਧਰੋ ਮੋਹ ਅਭਿਮਾਨ, ਮਿਥਿਆ ਪਸੂ ਉੱਪਰ ਕਰ ਤੁਗਮਾਨ, ਅਸਤਰ ਭਗਤ ਸਾਧ ਕੀ ਸ਼ਰਨ। ਇਉਂ ਸੱਚੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ, ਸਾਰਾ ਕੁਝ ਮਿੱਥ ਹੀ ਹੈ, ਝੂਠ ਹੀ ਹੈ। ਇਉਂ ਕਹਿੰਦੇ ਪਦਾਰਥ ਰੂਪੀ ਪਾਣੀ ਜਿਹੜਾ ਤੂੰ ਸਰੀਰ ਰੂਪੀ ਘੜੇ ਵਿੱਚ ਕੱਚੇ ਭਾਂਡੇ 'ਚ ਪਾਈ ਫਿਰਦਾ ਏ, ਇਹ ਤੇ ਭਾਈ ਨਾਸ਼ ਹੋ ਜਾਣਾ ਇੱਕ ਦਿਨ ਸਰੀਰ, ਤੇ ਪਦਾਰਥ ਵੀ ਨਾਸ਼ਵੰਤ ਹੈ। ਇਉਂ ਮਹਾਰਾਜ ਸਮਝਾਉਂਦੇ ਹਨ।